ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਸਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਵਿਸਾਖੀ ਦਾ ਦਿਹਾੜਾ 13 ਅਪ੍ਰੈਲ ਲੰਘਿਆ ਹੈ। ਹਰ ਥਾਂ ਦੇ ਉੱਤੇ ਇਹ ਦਿਹਾੜਾ ਮਨਾਇਆ ਗਿਆ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ, ਗੁਰੂ ਵਾਲੇ ਬਣਾਇਆ ਗਿਆ, ਜਿਹੜੇ ਗੁਰੂ ਵਾਲਾ ਬਣਨਾ ਚਾਹੁੰਦੇ ਸੀ। ਰਤਵਾੜਾ ਸਾਹਿਬ ਵਿਖੇ ਵੀ ਬਹੁਤ ਪ੍ਰਾਣੀ ਗੁਰੂ ਵਾਲੇ ਬਣੇ। ਦਾਸ ਦੀ ਸੇਵਾ ਹੈ ਤਕਰੀਬਨ 27-28 ਸਾਲ ਤੋਂ। ਤਾਂ ਜਦੋਂ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਕੁਝ ਪੁੱਛਿਆ ਜਾਂਦਾ ਹੈ, ਜਿਹੜੇ ਆਏ ਹੁੰਦੇ ਨੇ ਪ੍ਰਾਣੀ, ਤਾਂ ਜਦੋਂ ਪੁੱਛਿਆ ਗਿਆ ਉਹਨਾਂ ਨੂੰ ਕਿ ਤੁਸੀਂ ਕਾਹਦੇ ਵਾਸਤੇ ਆਏ ਹੋ? ਉਹ ਕਹਿੰਦੇ ਜੀ ਅਸੀਂ ਅੰਮ੍ਰਿਤ ਛਕਣ ਵਾਸਤੇ ਆਏ ਹਾਂ। ਕੋਈ ਆਵਾਜ਼ ਆਈ ਗੁਰੂ ਵਾਲੇ ਬਣਨ ਵਾਸਤੇ ਆਏ ਹਾਂ, ਕੋਈ ਆਵਾਜ਼ ਆਈ ਗੁਰਮੰਤਰ ਲੈਣ ਵਾਸਤੇ ਆਏ ਹਾਂ, ਕੋਈ ਆਵਾਜ਼ ਆਈ ਗੁਰੂ ਨਾਲ ਰਿਸ਼ਤਾ ਜੋੜਨ ਵਾਸਤੇ ਆਏ ਹਾਂ। ਅੱਖਰ ਨੇ, ਅਲੱਗ-ਅਲੱਗ ਅੱਖਰ ਨੇ, ਮਤਲਬ ਇੱਕ ਹੀ ਹੈ ਵਿੱਚੋਂ, ਭਾਵਨਾ ਇੱਕੋ ਹੀ ਹੈ। ਦਾਸ ਨੇ ਦੂਸਰਾ ਸਵਾਲ ਪੁੱਛਿਆ ਕਿ ਕਿਉਂ ਬਣਨਾ ਗੁਰੂ ਵਾਲੇ, ਕੀ ਲੋੜ ਹੈ? ਇੱਕ ਦੋ ਆਵਾਜ਼ਾਂ ਆਈਆਂ। ਇੱਕ ਆਵਾਜ਼ ਆਈ, ਮੁਕਤ ਹੋਣਾ ਹੈ।
ਦੂਸਰੀ ਆਵਾਜ਼ ਆਈ ਨਾਮ ਜਪਣ ਵਾਸਤੇ। ਦਾਸ ਨੇ ਉਸ ਸ਼ਖਸ ਨੂੰ ਪੁੱਛਿਆ, ਤੈਂ ਮੁਕਤ ਕਾਹਤੋਂ ਹੋਣਾ ਹੈ? ਤੈਨੂੰ ਕਿਹੜੀ ਚੀਜ਼ ਨੇ ਫੜਿਆ ਹੋਇਆ? ਕੋਈ ਜਵਾਬ। ਦੂਜੇ ਨੂੰ ਪੁੱਛਿਆ, ਨਾਮ ਕੀ ਹੈ? ਤੂੰ ਕਹਿੰਦਾ ਨਾਮ ਜਪਣਾ ਹੈ, ਨਾਮ ਕੀ ਹੈ, ਕਿਵੇਂ ਜਪਿਆ ਜਾਂਦਾ ਹੈ? ਕੋਈ ਪਤਾ ਨਹੀਂ। ਪਿਆਰਿਓ, ਇਹ ਬਾਤਾਂ ਅਸੀਂ ਸੁਣ ਲੈਂਦੇ ਹਾਂ, ਇਹ ਗੱਲਾਂ ਸੁਣ ਕੇ ਅਸੀਂ ਇਹਨਾਂ ਨਾਲ ਜੁੜ ਗਏ ਔਰ ਇਹ ਜਨਮ ਤੋਂ ਲੈ ਕੇ ਹੁਣ ਤੱਕ ਸੁਣਦੇ ਹੀ ਆਏ ਆ, ਇਹੀ ਹੌਲੀ ਹੌਲੀ ਬੰਧਨ ਬਣ ਜਾਂਦੇ ਨੇ। ਜੋ ਜਨਮ ਤੋਂ ਲੈ ਕੇ ਅਸੀਂ ਸੁਣਦੇ ਹਾਂ ਆਪਣੇ ਮਾਤਾ ਪਿਤਾ ਤੋਂ, ਆਸੇ-ਪਾਸੇ ਤੋਂ, ਸਕੂਲਾਂ 'ਚ, ਕਾਲਜਾਂ 'ਚ, ਬਾਜ਼ਾਰਾਂ 'ਚ, ਅਖਬਾਰਾਂ 'ਚ ਜੋ ਸੁਣਦੇ ਪੜ੍ਹਦੇ ਹਾਂ, ਇਹੀ ਸਾਡੇ ਬੰਧਨ ਬਣ ਜਾਂਦੇ ਨੇ। ਅਸੀਂ ਉਲਝ ਜਾਂਦੇ ਹਾਂ ਇਹਨਾਂ 'ਚ। ਮੈਂ ਪੁੱਛਿਆ ਕਿ ਭਾਈ, ਤੈਨੂੰ ਫੜਿਆ ਕਿਹੜੀ ਚੀਜ਼ ਨੇ ਹੋਇਆ? ਤੂੰ ਕਹਿੰਦਾ ਮੈਂ ਮੁਕਤ ਹੋਣਾ, ਤੂੰ ਤਾਂ ਤੁਰਿਆ ਫਿਰਦਾ, ਆਜ਼ਾਦੀ ਨਾਲ ਘੁੰਮਦਾ ਹੈ, ਖਾਂਦਾ ਹੈ, ਪੀਂਦਾ ਹੈ, ਤੈਨੂੰ ਫੜਿਆ ਕਿਹਨੇ ਹੋਇਆ? ਸੋ ਪਿਆਰਿਓ, ਜਿਹੜੀਆਂ ਇਹ ਵਿਚਾਰਾਂ ਨੇ, ਇਹ ਪੂਰਨ ਅਨੁਭਵੀ ਮਹਾਂਪੁਰਸ਼ਾਂ ਦੀ ਸੰਗਤ ਵਿੱਚੋਂ ਪਤਾ ਲੱਗਦੀਆਂ ਨੇ ਕਿ ਬੰਧਨ ਕੀ ਹੈ, ਮੁਕਤ ਕਿਵੇਂ ਹੋਣਾ ਹੈ, ਕਿਹਨੇ ਮੁਕਤ ਹੋਣਾ ਹੈ, ਬੰਧਨ ਕਿਵੇਂ ਟੁੱਟ ਜਾਣਾ ਹੈ, ਨਾਮ ਕੀ ਹੈ, ਜਪਣਾ ਕਿਵੇਂ ਹੈ। ਸੋ ਪਿਆਰਿਓ, ਮੁਕਤ ਹੋਣਾ ਇਹਨੇ ਭਰਮ ਤੋਂ, ਕੋਈ ਚੀਜ਼ ਬਦਲ ਨਹੀਂ ਜਾਣੀ। ਗਿਆਨ ਹੋਣ ਤੋਂ ਬਾਅਦ ਕਹਿੰਦੇ ਇਹ ਆਨੰਦ 'ਚ ਚਲਿਆ ਜਾਂਦਾ ਹੈ, ਜਾਂ ਅਨੁਭਵ ਹੈ ਕਿ ਇਹ ਸੁਖੀ ਹੋ ਜਾਂਦਾ ਹੈ, ਦੁੱਖ ਖਤਮ ਹੋ ਜਾਂਦੇ ਨੇ। ਪਰ ਜੋ ਰਚਨਾ ਹੈ, ਇਹ ਬਦਲਦੀ ਨਹੀਂ ਹੈ, ਇਹ ਉਵੇਂ ਹੀ ਰਹਿੰਦੀ ਹੈ। ਇਹਦਾ ਸਰੀਰ ਉਵੇਂ ਹੀ ਖਾਂਦਾ ਹੈ, ਉਵੇਂ ਹੀ ਕੰਮ ਕਰਦਾ ਹੈ, ਉਵੇਂ ਸੰਸਾਰ ਹੈ, ਸਭ ਕੁਝ ਉਵੇਂ ਰਹਿੰਦਾ ਹੈ। ਤੇ ਕੀ ਹੋ ਗਿਆ, ਫਰਕ ਕੀ ਪੈ ਗਿਆ? ਇੱਕ ਭਰਮ ਦੂਰ ਹੋ ਗਿਆ ਇਹਦਾ। ਭਰਮ ਤੋਂ ਮੁਕਤ ਹੋਣਾ ਹੈ ਇਹਨੇ। ਭਰਮ ਕਿਹਨੂੰ ਕਹਿੰਦੇ ਨੇ? ਭਰਮ ਉਹਨੂੰ ਕਹਿੰਦੇ ਨੇ ਜਿਹੜੀ ਚੀਜ਼ ਹੋਵੇ ਨਾ, ਪਰ ਲੱਗੇ ਵੀ ਹਾਂ ਹੈ। ਕੈਸੀ ਖੇਡ ਹੈ, ਚੀਜ਼ ਹੈ ਨਹੀਂ ਉਹ ਤੇ ਕਹਿੰਦਾ ਹੈਗੀ ਹੈ, ਆਹ ਭਰਮ ਹੈ।
ਹਰੇਕ ਜਗਿਆਸੂ ਜਾਂ ਹਰੇਕ ਮਹਾਂਪੁਰਸ਼ ਜਦੋਂ ਉਹਨੂੰ ਗਿਆਨ ਹੋ ਜਾਂਦਾ ਹੈ, ਉਹ ਆਪਣੇ ਆਪ ਤੇ ਹੱਸਦਾ ਹੈ ਵੀ ਲੈ ਆਹ ਕੀ ਸੀ। ਪਰ ਜਿੰਨਾ ਚਿਰ ਗਿਆਨ ਨਹੀਂ ਹੁੰਦਾ, ਭਰਮ ਨਹੀਂ ਦੂਰ ਹੁੰਦਾ, ਓਨਾ ਚਿਰ ਦੁੱਖ ਹੀ ਦੁੱਖ ਹੁੰਦੇ ਨੇ। ਕਹਿੰਦਾ ਰੱਬ ਨੂੰ ਮਿਲਣਾ ਤਾਂ ਬਹੁਤ ਔਖਾ ਹੈ, ਬਹੁਤ ਔਖਾ ਹੈ, ਮੇਰੇ ਵੱਸ ਦਾ ਹੈ ਹੀ ਨਹੀਂ। ਪਰ ਜਦੋਂ ਗੁਰੂ ਦੀ ਕਿਰਪਾ, ਮਹਾਂਪੁਰਸ਼ਾਂ ਨੇ ਗੱਲ ਸਮਝਾ ਦਿੱਤੀ, ਅੰਦਰ ਪਾ ਦਿੱਤੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ, ਫਿਰ ਤਾਂ ਇਹ ਹੱਸਦਾ ਹੈ। ਆਪਣੇ ਆਪ ਨੂੰ ਕਹਿੰਦਾ ਤੂੰ ਤਾਂ ਮੂਰਖ ਸੀ, ਗੱਲ ਕੁਛ ਵੀ ਨਹੀਂ ਸੀ, ਪਰ ਅੜਿਆ ਰਿਹਾ ਉੱਥੇ। ਜੇ ਦੋ ਤਾਰਾਂ ਦੇ ਵਿਚਾਲੇ ਨਿੱਕਾ ਜਿਹਾ ਕੋਈ ਕਾਰਬਨ ਆ ਜਾਵੇ, ਹਲਕਾ ਜਿਹਾ ਕਿਣਕਾ ਆ ਜਾਵੇ ਕਾਰਬਨ ਦਾ, ਉਹ ਨਹੀਂ ਜੁੜਦਾ, ਨਹੀਂ ਬਲਬ ਜਗਦਾ, ਨਹੀਂ ਗੱਡੀ ਸਟਾਰਟ ਹੁੰਦੀ। ਉਹ ਹੁੰਦਾ ਕਿੰਨਾ ਕੁ ਉਹ। ਗੁਰਬਾਣੀ ਲਿਖਿਆ, ਭੰਬੀਰੀ ਕੇ ਪਾਤ ਪਰਦੋ। ਜਿਹੜੀ ਆ ਹਵਾ 'ਚ ਉੱਡਣ ਵਾਲੀ ਤਿਤਲੀ ਹੁੰਦੀ ਹੈ ਜਾਂ ਭੰਬੀਰੀ ਹੁੰਦੀ ਹੈ, ਇਹਦੇ ਖੰਭਾਂ ਜਿੰਨਾ ਪਤਲਾ ਪਰਦਾ ਹੈ ਭਰਮ ਦਾ। ਉਹ ਭਰਮ ਪੈ ਗਿਆ। ਇਹ ਭਰਮ ਸਮਝ ਨਹੀਂ ਆਉਂਦਾ ਸਾਨੂੰ, ਮਹਾਂਪੁਰਸ਼ ਦੱਸਿਆ ਕਰਦੇ। ਆਪਾਂ ਜਦੋਂ ਤੀਜੀ ਚੌਥੀ ਕਲਾਸ 'ਚ ਪੜ੍ਹਿਆ ਕਰਦੇ ਸੀ, ਇੱਕ ਪੰਜਾਬੀ ਦੀ ਕਿਤਾਬ 'ਚ ਇੱਕ ਕਹਾਣੀ ਹੁੰਦੀ ਸੀ ਬੜੀ ਪਿਆਰੀ। ਇੱਕ ਬੱਚਾ ਸੀ, ਉਹਦਾ ਨਾਮ ਬੁੱਧੂ ਸੀ। ਉਹ ਇੱਕ ਬੱਕਰੀ ਦਾ ਮੇਮਣਾ, ਬੜਾ ਪਿਆਰਾ ਮੇਮਣਾ ਚੱਕ ਕੇ ਤੁਰਿਆ ਜਾ ਰਿਹਾ ਸੀ ਤੇ ਤਿੰਨ ਠੱਗ ਰਾਹ 'ਚ ਟੱਕਰ ਗਏ। ਉਹ ਕਹਿਣ ਲੱਗੇ ਵੀ ਇਸ ਬੱਚੇ ਤੋਂ ਆਪਾਂ ਮੇਮਣਾ ਲੈਣਾ ਹੈ, ਖੋਹਣਾ ਨਹੀਂ ਹੈ, ਲੋਕ ਫੜ ਲੈਣਗੇ ਆਪਾਂ ਨੂੰ, ਇਹ ਚੀਕਾਂ ਮਾਰੇਗਾ, ਰੋਏਗਾ, ਪਰ ਇਹ ਤੋਂ ਆਪਾਂ ਠੱਗਣਾ ਹੈ, ਹਾਸਲ ਕਰਨਾ ਹੈ ਇਹ ਤੋਂ ਆਪਾਂ। ਤਾਂ ਤਿੰਨਾਂ ਠੱਗਾਂ ਨੇ ਜੁਗਤੀ ਬਣਾਈ ਵੀ ਚੱਲੋ ਆਪਣੀ ਗੇਮ ਖੇਡੀਏ, ਸਕੀਮ ਖੇਡੀਏ। ਉਹ ਤਿੰਨੇ ਠੱਗ ਰਸਤੇ 'ਚ ਖੜ੍ਹ ਗਏ ਦੂਰ ਦੂਰ ਜਾ ਕੇ। ਪਹਿਲਾ ਠੱਗ ਰਸਤੇ 'ਚ ਮਿਲਿਆ ਉਸ ਬੁੱਧੂ ਨੂੰ, ਬੱਚੇ ਨੂੰ ਕਹਿੰਦਾ, ਬੇਟਾ ਤੂੰ ਬੜਾ ਪਿਆਰਾ ਹੈ, ਬੜਾ ਸੋਹਣਾ ਹੈ, ਬੜਾ ਸਿਆਣਾ ਹੈ, ਪਰ ਤੂੰ ਆਹ ਕੁੱਤੇ ਦਾ ਬੱਚਾ ਕਿਉਂ ਚੁੱਕਿਆ ਹੋਇਆ? ਇਹ ਕੁੱਤਾ ਕਿਉਂ ਚੁੱਕਿਆ ਹੋਇਆ? ਉਹ ਕਹਿੰਦਾ, ਨਹੀਂ ਜੀ, ਇਹ ਤਾਂ ਮੇਰਾ ਮੇਮਣਾ ਹੈ ਬੜਾ ਪਿਆਰਾ। ਉਹ ਨਹੀਂ ਨਹੀਂ, ਇਹ ਕੁੱਤਾ ਹੈ, ਤੂੰ ਕੁੱਤਾ ਚੁੱਕਿਆ ਹੋਇਆ ਹੈ, ਇਹ ਕੁੱਤਾ ਨਹੀਂ ਚੱਕਿਆ ਕਰਦੇ, ਇਹ ਤਾਂ ਕੁੱਤੇ ਗੰਦੇ ਮੰਦੇ ਹੁੰਦੇ ਨੇ। ਕੁੱਤੇ ਤੋਂ ਕੀ ਲੈਣਾ, ਤੂੰ ਛੱਡ ਦੇ ਇਹਨੂੰ, ਕੁੱਤੇ ਨੂੰ ਸੁੱਟ ਦੇ ਕੁੱਤੇ ਨੂੰ। ਉਹ ਨਹੀਂ ਸੁੱਟਦਾ ਬੁੱਧੂ। ਉਹ ਇੰਨਾ ਕਹਿ ਕੇ ਉਹ ਠੱਗ ਅੱਗੇ ਲੰਘ ਜਾਂਦਾ ਹੈ। ਹੁਣ ਉਹਨੇ ਆਪਣਾ ਕੰਮ ਸ਼ੁਰੂ ਕਰਤਾ ਠੱਗ ਨੇ ਭਰਮ ਪਾਉਣ ਦਾ ਉਸ ਬੁੱਧੂ ਨੂੰ।
ਬੁੱਧੂ ਮੇਮਣੇ ਵੱਲ ਵੇਖਦਾ ਹੈ, ਉਸ ਬੰਦੇ ਵੱਲ ਵੇਖਦਾ ਹੈ ਵੀ ਸਿਆਣਾ ਸੀ, ਮੇਰੇ ਤੋਂ ਕਿੱਡਾ ਵੱਡਾ ਬੰਦਾ ਸੀ, ਮੈਨੂੰ ਗੱਲ ਕਹਿ ਗਿਆ, ਪਰ ਇਹ ਤਾਂ ਮੇਮਣਾ ਹੈ, ਮੈਨੂੰ ਪਤਾ। ਤਾਂ ਥੋੜ੍ਹੀ ਦੂਰ ਅੱਗੇ ਗਿਆ, ਅੱਗੇ ਦੂਸਰਾ ਠੱਗ ਟੱਕਰਿਆ। ਉਹ ਵੀ ਕਹਿੰਦਾ, ਬੇਟਾ, ਤੂੰ ਕਿੰਨਾ ਪਿਆਰਾ ਬੱਚਾ ਹੈ, ਤੂੰ ਕਿੰਨਾ ਸੋਹਣਾ ਹੈ, ਪਰ ਤੂੰ ਜਿਹੜਾ ਕੁੱਤਾ ਚੁੱਕਿਆ ਹੋਇਆ ਹੈ, ਇਹ ਕੁੱਤਾ ਤੈਨੂੰ ਵੱਢ ਲਏਗਾ, ਦੰਦ ਮਾਰ ਦੇਗਾ, ਤੂੰ ਦੁਖੀ ਹੋਏਗਾ, ਖੂਨ ਨਿਕਲੇਗਾ। ਬੇਟਾ, ਤੇਰੇ ਮਾਤਾ ਪਿਤਾ ਦੁਖੀ ਹੋਣਗੇ, ਕੁੱਤੇ ਨੂੰ ਨਹੀਂ ਚੱਕੀਦਾ ਹੁੰਦਾ, ਥੱਲੇ ਸੁੱਟ ਦੇ, ਕੁੱਤੇ ਨੂੰ ਛੱਡ ਦੇ। ਉਹ ਬੁੱਧੂ ਹੁਣ ਵੇਖਦਾ ਹੈ ਸੱਜੇ ਖੱਬੇ ਵੀ ਮੈਂ ਕੁੱਤਾ ਚੁੱਕਿਆ ਹੋਇਆ ਹੈ, ਨਹੀਂ ਨਹੀਂ, ਇਹ ਤਾਂ ਮੇਮਣਾ ਸੀ, ਪਰ ਇਹ ਬੰਦਾ ਮੈਨੂੰ ਪਹਿਲਾਂ ਵੀ ਇੱਕ ਬੰਦਾ ਕਹਿ ਗਿਆ, ਹੁਣ ਦੂਜਾ ਕਹਿ ਰਿਹਾ ਹੈ, ਤਾਂ ਕਿਤੇ ਮੈਂ ਭਰਮ ਚ ਨਾ ਹੋਵਾਂ, ਕਿਤੇ ਕੁੱਤਾ ਹੀ ਹੋਵੇ ਇਹ। ਕਹਿੰਦਾ, ਨਹੀਂ ਨਹੀਂ ਜੀ, ਇਹ ਤਾਂ ਮੇਮਣਾ ਹੈ। ਉਹ ਹੱਸਣ ਲੱਗਿਆ, ਕਹਿੰਦਾ, ਲੈ, ਤੂੰ ਤਾਂ ਬੱਚਾ ਹੈ, ਤੇ ਮੇਰੀ ਕਿੰਨੀ ਉਮਰ ਹੈ, ਇਹ ਤੂੰ ਕੁੱਤਾ ਚੁੱਕਿਆ ਹੋਇਆ, ਇਹਨੂੰ ਛੱਡ ਦੇ। ਇੰਨਾ ਕਹਿ ਕੇ ਉਹ ਠੱਗ ਚਲਿਆ ਗਿਆ। ਹੁਣ ਬੁੱਧੂ ਨੂੰ ਭਰਮ ਪੈਣਾ ਸ਼ੁਰੂ ਹੋ ਗਿਆ ਵੀ ਪਹਿਲਾਂ ਵੀ ਇੱਕ ਬੰਦਾ ਆਇਆ ਸੀ, ਉਹ ਕਹਿ ਗਿਆ, ਦੂਜਾ ਵੀ ਕਹਿ ਗਿਆ। ਹੁਣ ਉਹ ਉਸ ਮੇਮਣੇ ਵੱਲ ਬੜੀ ਸ਼ੱਕੀ ਨਿਗਾਹ ਨਾਲ ਵੇਖਦਾ ਵੀ ਇਹ ਕੁੱਤਾ ਲੱਗਦਾ ਮੈਨੂੰ ਤਾਂ, ਪਰ ਛੱਡਦਾ ਨਹੀਂ, ਨਹੀਂ ਮੇਮਣਾ ਹੈ। ਉਹ ਥੋੜ੍ਹੀ ਦੂਰ ਤੀਜਾ ਠੱਗ ਹੋਰ ਆ ਗਿਆ। ਉਹ ਕਹਿੰਦਾ, ਬੇਟਾ, ਤੂੰ ਕਿੰਨਾ ਪਿਆਰਾ ਬੱਚਾ ਹੈ, ਆਹ ਕੁੱਤਾ ਕਿੰਨਾ ਖੂੰਖਾਰ ਕੁੱਤਾ ਹੈ, ਕਿੱਡੇ ਕਿੱਡੇ ਦੰਦ ਨੇ ਇਹਦੇ, ਤੈਨੂੰ ਵੱਢ ਲਏਗਾ, ਤੈਨੂੰ ਹਲਕ ਹੋ ਜਾਏਗਾ, ਤੈਨੂੰ ਉਹ ਹੋ ਜਾਏਗਾ, ਛੱਡ ਦੇ ਇਸ ਕੁੱਤੇ ਨੂੰ। ਤਾਂ ਜਦੋਂ ਉਸ ਬੰਦੇ ਨੇ ਬੜੇ ਐਨ ਵਿਸ਼ਵਾਸ ਨਾਲ ਕਿਹਾ ਕਿ ਕੁੱਤਾ ਹੈ, ਤਾਂ ਉਸ ਬੱਚੇ ਨੂੰ ਕੁਛ ਤਾਂ ਭਰਮ ਪਹਿਲਾਂ ਹੀ ਪੈ ਗਿਆ ਸੀ ਵੀ ਦੋ ਬੰਦੇ ਪਹਿਲਾਂ ਕਹਿ ਗਏ ਮੈਨੂੰ, ਤੀਜਾ ਫੇਰ ਕਹਿ ਰਿਹਾ, ਤਾਂ ਮੈਂ ਹੀ, ਇਹਦਾ ਤਾਂ ਮੈਨੂੰ ਪਤਾ ਨਹੀਂ ਹੈ, ਇਹ ਸਿਆਣੇ ਨੇ, ਮੈਂ ਤਾਂ ਬੱਚਾ। ਕਹਿੰਦਾ, ਅੱਛਾ? ਕਹਿੰਦਾ, ਹਾਂ, ਇਹ ਕੁੱਤਾ ਹੈ, ਇਹਨੂੰ ਛੱਡ ਦੇ। ਤਾਂ ਉਹਨੂੰ ਭਰਮ ਪੈ ਗਿਆ ਕਿ ਮੈਂ ਕੁੱਤਾ ਚੁੱਕਿਆ ਹੋਇਆ ਹੈ। ਤਾਂ ਉਹ ਬੁੱਧੂ ਉਹ ਕੁੱਤੇ ਨੂੰ ਛੱਡ ਦਿੰਦਾ ਹੈ, ਆਪ ਅੱਗੇ ਲੰਘ ਜਾਂਦਾ ਹੈ ਤੇ ਉਹ ਪਿੱਛੋਂ ਜਿਹੜਾ ਠੱਗ ਉਹ ਚੁੱਕ ਲੈਂਦਾ ਮੇਮਣੇ ਨੂੰ। ਹੁਣ ਇਹ ਨਿੱਕੀ ਜਿਹੀ ਕਹਾਣੀ ਸੀ ਆਪਣੀ ਕਿਤਾਬ 'ਚ, ਇਹ ਬਹੁਤ ਵੱਡਾ ਗਿਆਨ ਇਹਦੇ ਵਿੱਚ। ਉਹ ਤਿੰਨ ਠੱਗ ਨੇ ਜਿਹੜੇ ਰਜੋ, ਤਮੋ, ਸਤੋ, ਇਹ ਤਿੰਨ ਗੁਣ ਨੇ ਮਾਇਆ ਦੇ, ਤਿੰਨੇ ਠੱਗ ਨੇ। ਇਹ ਇਸ ਮਨੁੱਖ ਨੂੰ ਜੰਮਣ ਤੋਂ ਲੈ ਕੇ ਜਦੋਂ ਬੱਚਾ ਹੁੰਦਾ, ਉਦੋਂ ਤੋਂ ਹੀ ਕਦੇ ਮਾਂ ਰਾਹੀਂ, ਪਿਓ ਰਾਹੀਂ, ਤੂੰ ਹੈ ਸਾਡਾ ਪੁੱਤ ਹੈ, ਇਹ ਸੰਸਾਰ ਹੈ, ਇਹ ਰਿਸ਼ਤੇਦਾਰ ਨੇ, ਤੇਰੀਆਂ ਭੈਣਾਂ ਨੇ, ਭਰਾ ਨੇ, ਤੇਰੀ ਜ਼ਮੀਨ ਹੈ, ਤੇਰੀ ਪ੍ਰਾਪਰਟੀ ਹੈ। ਇਹਨੂੰ ਕਹਿ ਕਹਿ ਕੇ ਇਹਦਾ ਅਸਲੀ ਸਰੂਪ ਢੱਕ ਦਿੰਦੇ ਨੇ ਤੇ ਇਹਨੂੰ ਜੋੜ ਦਿੰਦੇ ਨੇ ਸੰਸਾਰ ਨਾਲ। ਉਹ ਇੰਨਾ ਵੱਡਾ ਭਰਮ ਪਾ ਦਿੰਦੇ ਨੇ ਕਿ ਇਹ ਮੁੜ ਕੇ ਇਹਦਾ ਭਰਮ ਟੁੱਟਦਾ ਹੀ ਨਹੀਂ ਹੈ। ਸੰਤ ਜ਼ੋਰ ਲਾ ਲਵੇ, ਗੁਰੂ ਜ਼ੋਰ ਲਾ ਲਵੇ, ਗੁਰਬਾਣੀ ਜ਼ੋਰ ਲਾ ਲਵੇ, ਇਹਦਾ ਉਹ ਭਰਮ ਟੁੱਟਦਾ ਹੀ ਨਹੀਂ। ਕਹਿੰਦਾ, ਨਹੀਂ, ਇਹ ਤਾਂ ਮੈਂ ਤੇ ਮੇਰੀ ਸੰਸਾਰ ਚੀਜ਼ਾਂ ਸਭ, ਇਹ ਮੈਂ ਸੱਚਾ। ਮੈਂ ਭਾਵ ਇਹਦਾ ਜਿਹੜੇ ਭਰਮ ਹੈ, ਮਾਧਵੇ ਕਿਆ ਕਹੀਐ ਭਰਮ ਐਸਾ। ਹੁਣ ਭਰਮ ਪੈ ਗਿਆ, ਭਰਮ ਟੁੱਟਦਾ ਨਹੀਂ ਹੈ, ਚੀਜ਼ ਤਾਂ ਉਹ ਹੈ ਨਹੀਂ। ਕਹਿੰਦਾ ਹੈ, ਉਹ ਰੱਸੀ ਨੂੰ ਸੱਪ ਸਮਝੀ ਬੈਠਾ ਹੈ, ਉਹ ਰੱਸੀ ਸੱਪ ਤਾਂ ਹੋ ਨਹੀਂ ਸਕਦੀ ਕਦੇ ਵੀ, ਪਰ ਇਹਨੂੰ ਭਰਮ ਪੈ ਗਿਆ ਕਿ ਨਹੀਂ ਸੱਪ ਹੈ। ਇੱਕ ਹੋਰ ਉਦਾਹਰਨ ਹੈ ਕਿ ਇੱਕ ਪਿੰਡ ਵਿੱਚ ਇੱਕ ਪੇਂਜਾ ਰਿਹਾ ਕਰਦਾ, ਰੂੰ ਪਿੰਜਣ ਵਾਲਾ, ਰਜਾਈਆਂ ਭਰਿਆ ਕਰਦਾ। ਉਹ ਲੋਕੀ ਉਹ ਤੋਂ ਰਜਾਈਆਂ ਭਰਵਾ ਲੈਂਦੇ, ਰਾਹਗੀਰ ਉਹ ਤੋਂ ਰੂੰ ਲੈ ਆਉਂਦੇ, ਉਹ ਰੂੰ ਪਿੰਜ ਕੇ ਰਜਾਈਆਂ ਵਧੀਆ ਬਣਾ ਦਿੰਦਾ। ਉਹਦਾ ਇਹੀ ਕੰਮ ਸੀ, ਲੋਕੀ ਉਹਨੂੰ ਪੈਸੇ ਦੇ ਦਿੰਦੇ, ਆਪਣੀ ਰੋਟੀ ਪਾਣੀ ਖਾਂਦਾ, ਪਰਿਵਾਰ ਪਾਲਦਾ। ਹੁਣ ਜਿਹਨੇ ਜੋ ਕੰਮ ਕਰਨਾ ਹੈ ਪਿਆਰਿਓ, ਉਹਨੂੰ ਉਹਦੇ ਖਿਆਲ ਹੀ ਆਉਣੇ ਨੇ, ਉਹਦੇ ਹੀ ਸੁਪਨੇ ਆਉਣੇ ਨੇ। ਜਿਵੇਂ ਜਿਹੜਾ ਕੋਈ ਦਾਸ ਹੁਣ ਕੰਮ ਕਰਦਾ ਹੈ, ਸਟੂਡੀਓ ਰਿਕਾਰਡਿੰਗ ਦਾ ਕੰਮ ਕਰਦਾ ਹੈ, ਗੀਤ ਸੁਣਦਾ ਹੈ, ਭਾਂਤ ਭਾਂਤ ਦੇ ਸੰਗੀਤਕਾਰਾਂ ਨੂੰ ਮਿਲਦਾ, ਉੱਥੇ ਸਿੰਗਰਾਂ ਨੂੰ ਮਿਲਦਾ ਹੈ ਸਟੂਡੀਓ। ਉਹ ਕਈ ਵਾਰ ਸੁਪਨੇ 'ਚ ਐਸਾ ਹੀ ਆ ਜਾਂਦਾ ਵੀ ਕੋਈ ਸਿੰਗਰ ਮਿਲ ਰਿਹਾ ਹੈ, ਕੋਈ ਸੰਗੀਤਕਾਰ ਮਿਲ ਰਿਹਾ, ਉੱਥੇ ਕੋਈ ਐਸਾ ਕੰਮ ਕਰ ਰਿਹਾ, ਸੁਪਨੇ ਐਸੇ ਆ ਜਾਂਦੇ। ਉਹ ਜਿਹੜਾ ਪੇਂਜਾ ਸੀ, ਉਹ ਰੂੰ ਪਿੰਜਿਆ ਕਰਦਾ, ਤਾਂ ਉਹਦਾ ਕੰਮ ਹੀ ਇਹੀ ਸੀ, ਚ ਖੁੱਭ ਜਾਂਦਾ ਸੀ ਪੂਰਾ ਆਪਣੇ ਕੰਮ 'ਚ। ਤਾਂ ਇੱਕ ਦਿਨ ਉਹਨੂੰ ਸੁੱਤੇ ਪਏ ਨੂੰ, ਥੱਕਿਆ ਪਿਆ ਸੀ ਉਹ, ਉਹਨੂੰ ਨੀਂਦ ਆਈ ਗੂੜ੍ਹੀ ਤੇ ਸੁਪਨਾ ਆ ਗਿਆ। ਸੁਪਨਾ ਉਹਨੂੰ ਆ ਗਿਆ ਕਿ ਰਾਜਾ 100 ਗੱਡਾ ਰੂੰ ਦਾ ਲੈ ਕੇ ਆ ਗਿਆ ਵੀ ਪੇਂਜੇ, ਆ ਮੇਰਾ 100 ਗੱਡਾ ਰੂੰ ਦਾ ਹੈ, ਇਹਨੂੰ ਪਿੰਜ ਦੇ, ਇਹਦੀਆਂ ਰਜਾਈਆਂ ਭਰ ਦੇ, ਪੈਸਾ ਤੈਨੂੰ ਮੈਂ ਇੱਕ ਨਹੀਂ ਦੇਣਾ, ਮੈਂ ਰਾਜਾ ਇਸ ਇਲਾਕੇ ਦਾ। ਜੇ ਤੈਂ ਨਾ ਪਿੰਜਿਆ ਤਾਂ ਤੈਨੂੰ ਮੌਤ ਦੀ ਸਜ਼ਾ ਦੇਣੀ ਹੈ ਮੈਂ। ਇਸ ਕਰਕੇ ਆ 100 ਗੱਡਾ ਖੜਾ ਹੈ, ਇਹਦਾ ਤੂੰ ਪਿੰਜ ਕੇ ਰੂੰ ਨੂੰ ਤੇ ਰਜਾਈਆਂ ਭਰ ਦੇ, ਤੈਨੂੰ ਪੈਸਾ ਕੋਈ ਨਹੀਂ ਮਿਲਿਆ, ਮੈਨੂੰ ਜਲਦੀ ਚਾਹੀਦਾ ਹੈ। ਉਹ ਕਹਿ ਰਿਹਾ, ਰਾਜਨ, ਮੈਂ ਇਹ ਕਿਵੇਂ ਪਿੰਜ ਸਕਦਾ? ਤੁਸੀਂ ਪੈਸਾ ਦੇਣਾ ਨਹੀਂ ਹੈ, ਤੁਸੀਂ ਮੈਨੂੰ ਮਾਰਨ ਨੂੰ ਫਿਰਦੇ ਹੋ। ਉਹ ਰੋਂਦਾ ਹੈ, ਸੁਪਨੇ 'ਚ ਕੁਰਲਾਉਂਦਾ ਹੈ, ਮੈਂ ਕਿਵੇਂ ਭਰ ਦੂੰ 100 ਗੱਡਾ, ਮੈਂ ਕਿਵੇਂ ਪਿੰਜ ਦੂੰਗਾ? ਉਹ ਰੋਂਦੇ ਨੂੰ ਸੁਪਨੇ 'ਚ ਜਾਗ ਆ ਗਈ। ਉਹ ਜਾਗ ਆਈ ਹੋਈ, ਉਹ ਸੁਪਨਾ ਇੰਨਾ ਅੰਦਰ ਵਸ ਗਿਆ, ਉਹਨੂੰ ਉਹ ਸੱਚ ਲੱਗਦਾ ਹੈ। ਉਹ ਸੁਪਨੇ 'ਚੋਂ ਉੱਠਿਆ, ਉੱਠਣ ਸਾਰ ਕੁੰਡੀ ਖੋਲ੍ਹ ਕੇ ਭੱਜ ਗਿਆ। ਉਹ ਘਰ ਤੋਂ ਭੱਜ ਗਿਆ, ਪਿੰਡ ਤੋਂ ਬਾਹਰ ਖੇਤਾਂ 'ਚ ਜਾ ਕੇ ਲੁਕ ਗਿਆ। ਜਿਹੜਾ ਕੋਈ ਪੁੱਛਦਾ, ਤੂੰ ਇੱਥੇ ਕੀ ਕਰਦਾ ਹੈ? ਉਹ ਕਹਿੰਦਾ, ਬਈ ਮੈਂ 100 ਗੱਡਾ ਨਹੀਂ ਪਿੰਜ ਸਕਦਾ ਰੂੰ ਦਾ, ਨਾਲੇ ਮੈਨੂੰ ਪੈਸਾ ਕੋਈ ਨਹੀਂ ਮਿਲਣਾ, ਨਾਲੇ ਮੈਨੂੰ ਕਹਿੰਦਾ ਮੌਤ ਦੀ ਸਜ਼ਾ ਦੇਣੀ ਆ, ਮੈਂ ਨਹੀਂ। ਉਹ ਪਿੰਡ ਦੇ ਬੰਦੇ ਕਹਿੰਦੇ, ਪਾਗਲ ਹੋ ਗਿਆ ਪੇਂਜਾ ਤਾਂ। ਲੋਕੀ ਆਉਂਦੇ ਨੇ ਆਸੇ ਪਾਸੇ ਵਾਲੇ, ਬਈ ਪੇਂਜੇ ਤੋਂ ਰਜਾਈ ਭਰਾਉਣੀ ਹੈ। ਉਹ ਕਹਿੰਦੇ, ਭਾਈ ਉਹ ਤਾਂ ਪਾਗਲ ਹੋ ਗਿਆ, ਉਹ ਤਾਂ ਘਰ ਰਹਿੰਦਾ ਹੀ ਨਹੀਂ, ਉਹਦੀ ਘਰ ਵਾਲੀ ਉਹਨੂੰ ਲੱਭਦੀ ਫਿਰਦੀ ਹੈ, ਕਦੇ ਖੇਤਾਂ 'ਚ ਖੜਾ ਹੁੰਦਾ, ਕਦੇ ਕਿਤੇ ਖੜਾ ਹੁੰਦਾ, ਕਿਸੇ ਨੂੰ ਨੇੜੇ ਆਉਣ ਨਹੀਂ ਦਿੰਦਾ। ਜੇ ਉਹਦੇ ਕੋਈ ਨੇੜੇ ਕੋਈ ਆਵੇ, ਭੱਜ ਜਾਂਦਾ ਹੈ, ਇੱਟਾਂ ਮਾਰਦਾ, ਮੈਂ ਨਹੀਂ ਰੂੰ ਪਿੰਜ ਸਕਦਾ, ਮੈਂ ਨਹੀਂ 100 ਗੱਡਾ ਪਿੰਜ ਸਕਦਾ।
ਉਹ ਸਮਝ ਕਿਸੇ ਨੂੰ ਆਉਂਦੀ ਨਹੀਂ। ਉਹ ਪਾਗਲਾਂ ਵਾਲੀ ਹਾਲਤ ਹੋ ਗਈ। ਉਹਦੀ ਘਰ ਵਾਲੀ ਦੁਖੀ ਹੈ, ਪਿੰਡ ਦੇ ਲੋਕ ਦੁਖੀ ਨੇ, ਜਿਹੜੇ ਕੰਮ ਕਰਾਉਂਦੇ ਸੀ ਹੋਰ ਰਾਹਗੀਰ। ਉਹ ਇੱਕ ਸੰਤ ਮਹਾਂਪੁਰਸ਼ ਤੋਂ ਰਜਾਈ ਭਰਾਇਆ ਕਰਦੇ ਸੀ, ਉਹ ਆ ਗਏ ਘੁੰਮਦੇ ਫਿਰਦੇ। ਕਹਿੰਦੇ, ਭਾਈ ਪੇਂਜਾ ਕਿੱਥੇ ਆ? ਕਹਿੰਦੇ, ਬਾਬਾ ਜੀ, ਉਹ ਤਾਂ ਪਾਗਲ ਹੋ ਗਿਆ, ਉਹ ਤਾਂ ਖੇਤਾਂ 'ਚ ਭੱਜਿਆ ਫਿਰਦਾ, ਲੁਕਿਆ ਲੁਕਿਆ ਰਹਿੰਦਾ ਹਮੇਸ਼ਾ, ਤੇ ਤੁਸੀਂ ਕਿਰਪਾ ਕਰੋ। ਸੰਤ ਕਹਿੰਦੇ, ਕਿੱਥੇ ਹੈ? ਉਹ ਕਹਿੰਦੇ, ਭਾਈ, ਕਹਿੰਦੇ, ਕਹਿੰਦਾ ਕੀ ਹੈ? ਕਹਿੰਦਾ, ਇਹ ਕਹਿੰਦਾ ਜੀ, ਮੇਰੇ ਤੋਂ 100 ਗੱਡਾ ਰੂੰ ਦਾ ਨਹੀਂ ਪਿੰਜਿਆ ਜਾਣਾ, ਮੈਂ ਤਾਂ ਮਰ ਜਾਊਂਗਾ, ਸਾਰੀ ਜ਼ਿੰਦਗੀ ਲੰਘ ਜੂਗੀ, ਨਾ ਤੁਸੀਂ ਪੈਸਾ ਇੱਕ ਨਹੀਂ ਦੇਣਾ ਤੁਸੀਂ ਮੈਨੂੰ, ਹੈਂ, ਮੈਨੂੰ ਮਾਰਨ ਨੂੰ ਫਿਰਦੇ ਹੋ ਤੁਸੀਂ। ਤਾਂ ਸੰਤ ਸਮਝ ਗਏ। ਸੰਤ ਕਹਿੰਦੇ, ਦੱਸੋ ਕਿੱਥੇ ਆ? ਕਹਿੰਦੇ ਜੀ, ਉਹ ਪਿੰਡ ਦੇ ਬਾਹਰ ਕਿਸੇ ਦਰਖਤ ਥੱਲੇ ਬੈਠਾ ਹੋਊਗਾ। ਚਲੇ ਗਏ ਸੰਤ, ਹੌਲੀ ਹੌਲੀ ਦੇਖਿਆ ਵੀ ਉਹ ਦੂਰ ਬੈਠਾ ਹੈ। ਉਹ ਸੰਤ ਕਹਿੰਦੇ, ਉਹ ਭਾਈ ਪੇਂਜਿਆ, ਆ ਜਾ, ਤੈਨੂੰ ਖਬਰ ਦੱਸਣੀ ਹੈ, ਇੱਕ ਖੁਸ਼ਖਬਰੀ ਦੱਸਣੀ ਹੈ ਤੈਨੂੰ। ਕਹਿੰਦਾ, ਨਾ ਨਾ, ਮੈਂ ਨਹੀਂ ਰੂੰ ਪਿੰਜਣਾ, ਮੇਰੇ ਤੋਂ 100 ਗੱਡਾ ਨਹੀਂ ਪਿੰਜ ਹੋਣਾ, ਨਾਲੇ ਪੈਸਾ ਇੱਕ ਨਹੀਂ ਦੇਣਾ ਤੁਸੀਂ, ਨਾਲੇ ਮੈਨੂੰ ਮਾਰਨ ਨੂੰ ਫਿਰਦੇ ਹੋ ਤੁਸੀਂ ਤਾਂ। ਉਹ ਸੰਤ ਕਹਿੰਦੇ, ਉਹ ਤੈਨੂੰ ਤਾਂ ਇੱਕ ਖੁਸ਼ਖਬਰੀ ਦੇਣੀ ਹੈ, ਤੂੰ ਗੱਲ ਤਾਂ ਸੁਣ ਮੇਰੀ, ਨੇੜੇ ਹੋ। ਸੰਤ ਹੌਲੀ ਹੌਲੀ ਪਿਆਰ ਨੇੜੇ ਚਲੇ ਗਏ। ਉਹ ਖੜਾ ਰਿਹਾ। ਕਹਿੰਦਾ, ਕੀ ਖੁਸ਼ਖਬਰੀ ਦੇਣੀ ਹੈ? ਸੰਤ ਕਹਿੰਦਾ, ਉਹ ਜਿਹੜਾ ਰਾਜਾ 100 ਗੱਡਾ ਲੈ ਕੇ ਆਇਆ ਸੀ ਨਾ ਰੂੰ ਦਾ। ਕਹਿੰਦਾ, ਹਾਂ ਹਾਂ। ਕਹਿੰਦਾ, ਉੱਥੇ ਲਾਲਟਨ ਬੰਨ੍ਹੀ ਹੋਈ ਸੀ ਗੱਡੇ ਨਾਲ ਇੱਕ ਜਗਦੀ ਰੋਸ਼ਨੀ ਵਾਸਤੇ। ਉਹ ਹਨੇਰੀ ਆ ਗਈ, ਲਾਲਟਨ ਡਿੱਗ ਪਈ, ਉਹ ਰੂੰ ਨੂੰ ਅੱਗ ਲੱਗ ਗਈ, ਸਾਰਾ 100 ਦਾ 100 ਗੱਡਾ ਸੜ ਕੇ ਸੁਆਹ ਹੋ ਗਿਆ ਰੂੰ ਦਾ, ਤੇ ਰਾਜਾ ਵਾਪਸ ਚਲਿਆ ਗਿਆ। ਹੁਣ ਉਹਦੇ ਕੋਲੇ ਰੂੰ ਹੀ ਨਹੀਂ ਰਿਹਾ, ਕੀ ਕਰੂ? ਉਹ ਕਹਿੰਦਾ, ਅੱਛਾ। ਕਹਿੰਦਾ, ਹਾਂ, ਉਹ ਤਾਂ ਸੜ ਗਿਆ ਗੱਡਾ 100 ਦਾ 100, ਉਹਦਾ ਰਾਜਾ ਵਾਪਸ ਚਲਿਆ ਗਿਆ। ਉਹ ਪੇਂਜਾ ਕਹਿੰਦਾ, ਸ਼ੁਕਰ ਹੈ, ਉਹ ਵਾਪਸ ਆ ਗਿਆ। ਆ ਕੇ ਘਰੇ ਆ ਗਿਆ। ਉਹ ਦੇਖਣ ਲੱਗਿਆ, ਉੱਥੇ ਕੋਈ ਗੱਡਾ ਨਹੀਂ, ਕੁਛ ਨਹੀਂ। ਉਹਨੇ ਆਪਣਾ ਮੁੜ ਕੇ ਕੰਮ ਫੇਰ ਸ਼ੁਰੂ ਕੀਤਾ। ਇਹ ਕੀ ਹੈ? ਇਹ ਇੱਕ ਦ੍ਰਿਸ਼ਟਾਂਤ ਹੈ ਕਿ ਉਹਨੂੰ ਭਰਮ ਪੈ ਗਿਆ ਸੀ, ਉਹਦੇ ਭਰਮ ਇੰਨਾ ਅੰਦਰ ਚਲਿਆ ਗਿਆ, ਸੁਪਨਾ ਇੰਨਾ ਅੰਦਰ ਚਲਿਆ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਜੇ ਰਾਜੇ ਨੂੰ ਸੁਪਨਾ ਆ ਜਾਵੇ, ਤਖਤ ਤੇ ਬੈਠੇ ਨੂੰ ਨੀਂਦ ਆ ਜਾਵੇ, ਤਾਂ ਉਹਨੂੰ ਸੁਪਨਾ ਆ ਜਾਵੇ, ਭਿਖਾਰੀ ਬਣ ਜਾਵੇ, ਤਾਂ ਭਿਖਾਰੀ ਆ ਬਣਿਆ ਸੁਪਨੇ 'ਚੋਂ, ਰੋਏਗਾ, ਕੁਰਲਾਏਗਾ, ਭਰਮ ਹੈ ਇਹ। ਤਾਂ ਉਸ ਪੇਂਜੇ ਦਾ ਭਰਮ ਦੂਰ ਕਰਤਾ ਸੰਤਾਂ ਨੇ। ਐਵੇਂ ਜਿਵੇਂ ਇਸ ਮਨੁੱਖ ਨੂੰ ਇੱਕ ਭਰਮ ਪੈ ਗਿਆ, ਜਿਹੜਾ ਕਹਿੰਦਾ ਮੈਂ ਮੁਕਤ ਹੋਣਾ ਹੈ, ਮੁਕਤ ਹੋਣਾ ਹੈ, ਮੁਕਤ ਹੋਣਾ ਹੈ। ਜੇ ਤਾਂ ਸਰੀਰ ਨੇ ਮੁਕਤ ਹੋਣਾ ਹੋਵੇ, ਸਰੀਰ ਨੂੰ ਕਿਸੇ ਨੇ, ਨਾਗ ਨੇ ਫੜ ਲਿਆ, ਕਿਸੇ ਸਰਾਲ ਨੇ ਫੜ ਲਿਆ ਜਾਂ ਰੱਸੇ ਨਾਲ ਬੰਨ੍ਹਤਾ, ਤਾਂ ਫਿਰ ਕੋਈ ਰੱਸਾ ਖੋਲ੍ਹੂ ਆ ਕੇ ਜਾਂ ਕੋਈ ਸਰਾਲ ਨੂੰ ਮਾਰ ਦੂ ਆ ਕੇ, ਤਾਂ ਉਹ ਛੱਡ ਦੂ ਇਹਨੂੰ। ਹੁਣ ਸਰੀਰ ਤਾਂ ਇਹਦਾ ਬੰਨ੍ਹਿਆ ਨਹੀਂ ਹੋਇਆ, ਇਹਦਾ ਮਨ ਭਰਮ ਚ ਆਇਆ ਹੋਇਆ।
ਇਹਦਾ ਮਨ ਭਰਮਿਆ ਹੋਇਆ ਹੈ। ਉਹ ਭਰਮ ਚ ਆ ਕੇ ਕਹਿੰਦਾ, ਇਹ ਤਾਂ ਜਗਤ ਹੈ, ਇਹ ਸੰਸਾਰ ਹੈ, ਇੱਥੇ ਦੁਸ਼ਮਣ ਨੇ, ਇੱਥੇ ਬੇਗਾਨੇ ਨੇ, ਇਹ ਮੇਰਾ ਹੈ, ਇਹ ਮੇਰੀ ਪ੍ਰਾਪਰਟੀ ਹੈ, ਇਹ ਮੇਰਾ ਹੈ, ਇਹ ਚਲਿਆ ਨਾ ਜਾਵੇ ਕਿਤੇ, ਦੁਖੀ ਹੁੰਦਾ ਹੈ, ਚੰਬੜਿਆ ਹੋਇਆ, ਪਕੜਾਂ ਪਾਈਆਂ ਹੋਈਆਂ ਨੇ। ਇਹ ਦੁੱਖ ਦਾ ਕਾਰਨ ਹੈ ਪਿਆਰੇ। ਹੁਣ ਇਹ ਭਰਮ ਦੂਰ ਕੌਣ ਕਰੇਗਾ? ਇਹ ਭਰਮ ਦੂਰ ਕਰੇਗਾ ਗੁਰੂ। ਗੁਰੂ ਦੀ ਬਾਣੀ ਸੁਣੇਗਾ, ਗੁਰੂ ਦੇ ਪਿਆਰੇ ਸੰਤਾਂ ਮਹਾਂਪੁਰਸ਼ਾਂ ਸੰਗਤ ਕਰੇਗਾ, ਫਿਰ ਉਹਨਾਂ ਦੇ ਮੁਤਾਬਕ ਇਹ ਗੁਰਬਾਣੀ ਦਾ ਪਿਆਰ। ਦੇਖੋ ਪਿਆਰਿਓ, ਅਸੀਂ ਅੱਖਰਾਂ ਦੀ ਗੱਲ ਕਰਦੇ ਹਾਂ, ਅੱਖਰਾਂ ਦੇ ਖਿਲਾੜੀ ਹਾਂ। ਸਾਥੋਂ ਜਿੰਨੀਆਂ ਮਰਜ਼ੀ ਮਾਲਾ ਫਿਰਵਾ ਲਓ, ਲੱਖਾਂ ਸਿਮਰਨ ਕਰਾ ਲਓ, ਹਜ਼ਾਰਾਂ ਪਾਠ ਕਰਾ ਲਓ, ਅਸੀਂ ਕਰ ਦਿੰਦੇ ਹਾਂ, ਪਰ ਅੰਦਰ ਨਹੀਂ ਜਾਣ ਦਿੰਦੇ ਇੱਕ ਲਾਈਨ ਵੀ। ਇੱਕ ਏਕ ਅੱਖਰ ਜਿਸ ਮਨ ਵਸਤ, ਗੁਰਬਾਣੀ ਦਾ ਇੱਕ ਅੱਖਰ ਅੰਦਰ ਚਲਿਆ ਜਾਵੇ, ਇਹਦੇ ਹਿਰਦੇ 'ਚ ਵਸ ਜਾਵੇ। ਪਰ ਵਸੇ ਕਿਵੇਂ? ਕਿਰਪਾ ਨਹੀਂ ਹੁੰਦੀ। ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਣੀ। ਇਹ ਬਾਣੀ ਤਾਂ ਇਹਦਾ ਭਰਮ ਦੂਰ ਕਰ ਦੂਗੀ, ਪਰ ਅੰਦਰ ਤਾਂ ਜਾਵੇ ਨਾ। ਇਹ ਤਾਂ ਚੂਲੀਆਂ ਕਰਦਾ, ਕੁਰਲੀਆਂ ਕਰਦਾ। ਗੁਰੂ ਮਹਾਰਾਜ ਨੇ ਸਮਝਾਇਆ ਸੀ ਦਸ਼ਮੇਸ਼ ਪਿਤਾ ਜੀ ਨੇ ਕਿ ਤੁਸੀਂ ਤਾਂ ਭਾਈ ਕੁਰਲੀਆਂ ਕਰਦੇ ਹੋ। ਤੁਸੀਂ ਕਹਿੰਦੇ ਹੋ ਜੀ ਕਈ ਤਾਂ 20-20 ਸਾਲ ਤੋਂ ਸੰਗਤ ਕਰ ਰਹੇ ਨੇ, ਕੋਈ ਅਸਰ ਨਹੀਂ ਹੋਇਆ। ਕਈ ਸਾਲ, 2 ਸਾਲ ਬਾਅਦ ਆਨੰਦ ਚ ਚਲੇ ਜਾਂਦੇ ਨੇ। ਕੀ ਹੈ? ਕਹਿੰਦੇ ਉਹ ਉਹਨਾਂ ਨੇ ਅੰਦਰ ਲੈ ਗਏ, ਉਹ ਗੁਰਬਾਣੀ ਨੂੰ, ਗੁਰੂ ਉਪਦੇਸ਼ ਨੂੰ ਆਪਣੇ ਅੰਦਰ ਲੈ ਗਏ। ਤੇ ਜਿਹੜੇ 20-20 ਸਾਲ ਬੈਠੇ ਨੇ, ਕੁਰਲੀਆਂ ਕਰੀ ਜਾਂਦੇ ਨੇ, ਨਹੀਂ ਜਾਏਗਾ। ਗੁਰਬਾਣੀ ਦਾ ਸੱਤ ਅੰਦਰ ਲੈ ਕੇ ਜਾਣਾ ਪਏਗਾ। ਗੁਰਬਾਣੀ ਦਾ ਜੋ ਅੱਖਰਾਂ ਵਿੱਚ ਲੁਕੋਇਆ ਹੋਇਆ ਮਹਾਰਾਜ ਨੇ, ਅਸੀਂ ਅੱਖਰਾਂ ਨਾਲ ਜੁੜ ਗਏ। ਜੋ ਅੱਖਰਾਂ ਦੇ ਵਿੱਚ ਭਰਿਆ ਹੋਇਆ ਹੈ, ਜੋ ਅੱਖਰਾਂ 'ਚ ਰਸ ਬੰਨ੍ਹਿਆ ਹੋਇਆ ਹੈ, ਉਹ ਰਸ ਅੰਦਰ ਜਾਵੇ, ਸੱਚ ਅੰਦਰ ਜਾਵੇ, ਭਾਵਨਾ ਭਾਵ ਅੰਦਰ ਜਾਵੇ ਗੁਰਬਾਣੀ ਦਾ ਸਾਡੇ ਹਿਰਦੇ 'ਚ, ਜਿੱਥੇ ਭਰਮ ਟਿਕਿਆ ਬੈਠਾ ਹੈ। ਜਿਵੇਂ ਅਸੀਂ ਸੰਸਾਰ ਦੀਆਂ ਗੱਲਾਂ ਸੁਣੀਆਂ ਨੇ ਬੜੇ ਪਿਆਰ ਨਾਲ, ਆਪਣੇ ਮਾਂ ਪਿਓ ਦੀਆਂ ਗੱਲਾਂ ਸੁਣੀਆਂ ਨੇ, ਰਿਸ਼ਤੇਦਾਰਾਂ ਦੀਆਂ ਸੁਣੀਆਂ ਨੇ, ਉਹ ਭਰਮ ਪਾਇਆ, ਜਿਵੇਂ ਅਸੀਂ ਆਪਣੇ ਅੰਦਰ ਵਸਾਈਆਂ ਨੇ, ਉਵੇਂ ਹੀ ਸਾਨੂੰ ਗੁਰੂ ਦੀ ਗੱਲ ਪਿਆਰ ਨਾਲ ਸੁਣਨੀ ਪਏਗੀ, ਗੁਰਬਾਣੀ ਪਿਆਰ ਨਾਲ ਪੜ੍ਹਨੀ ਪਏਗੀ, ਇੱਕ ਇੱਕ ਅੱਖਰ ਨੂੰ ਮੰਨਣਾ ਪਏਗਾ, ਉਹ ਭਰਮ ਦੂਰ ਹੋਏਗਾ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਉਹ ਵਸਤ ਸਮਾ ਜਾਏਗੀ, ਪਰ ਦੂਜੀ ਤਾਂ ਬਾਹਰ ਨਿਕਲੇ ਨਾ। ਤੋ ਜਦੋਂ ਅਸੀਂ ਅੱਛੀ ਵਸਤੂ, ਸਤ ਵਸਤੂ ਆਪਣੇ ਅੰਦਰ ਪਾਵਾਂਗੇ ਤਾਂ ਦੂਜੀਆਂ ਵਸਤੂਆਂ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ।
ਜਿਵੇਂ ਇੱਕ ਗੰਦੇ ਟੈਂਕ ਵਿੱਚ ਅਸੀਂ ਸਾਫ਼ ਪਾਣੀ ਪਾਉਣਾ ਸ਼ੁਰੂ ਕਰ ਦਈਏ, ਉਹ ਸਾਫ਼ ਪਾਣੀ ਅੰਦਰ ਪਈ ਜਾਏਗਾ, ਪਈ ਜਾਏਗਾ, ਗੰਦਾ ਪਾਣੀ ਬਾਹਰ ਨਿਕਲੀ ਜਾਏਗਾ, ਨਿਕਲੀ ਜਾਏਗਾ, ਗੰਦ ਬਾਹਰ ਨਿਕਲੇਗਾ, ਸਾਫ਼ ਪਾਣੀ ਪੈਂਦਾ ਰਹੇ, ਪੈਂਦਾ ਰਹੇ, ਤਾਂ ਇੱਕ ਦਿਨ ਉਹ ਸਾਰਾ ਟੈਂਕ ਦਾ ਪਾਣੀ ਸਾਫ਼ ਹੋ ਜਾਏਗਾ। ਐਵੇਂ ਜਿਵੇਂ ਸੰਤਾਂ ਮਹਾਂਪੁਰਸ਼ਾਂ ਦੇ, ਪਿਆਰਿਆਂ ਦੇ, ਗੁਰਸਿੱਖਾਂ ਦੀ ਸੰਗਤ, ਉਹਨਾਂ ਦੇ ਪਿਆਰੇ ਬਚਨ ਗੁਰਬਾਣੀ ਚੋਂ ਲਿਬੜ ਕੇ ਆਏ ਹੋਏ, ਗਿਆਨ ਦੇ ਵਿੱਚ ਭਿਉਂ ਕੇ ਆਏ ਹੋਏ ਉਹ ਪਿਆਰੇ ਬਚਨ ਅਸੀਂ ਸੁਣੀਏ, ਸਤਸੰਗ 'ਚ ਜਾਈਏ, ਤਾਂ ਉਹ ਇੱਕ ਨਿਰਮਲ ਪਾਣੀ ਹੈ, ਸਾਡੇ ਹਿਰਦੇ 'ਚ ਪੈਂਦਾ ਜਾਏਗਾ, ਉਹ ਅੰਮ੍ਰਿਤ ਜਲ ਹੈ। ਤਾਂ ਸਾਡੇ ਹਿਰਦੇ 'ਚ ਪਏਗਾ ਉਹ ਜੋ ਅੰਦਰ ਭਰਮ ਪਿਆ, ਭਰਮ ਦਾ ਕੂੜਾ ਹੈ, ਜਿਹੜੀ ਭਰਮ ਦੀ ਕਾਈ ਹੈ। ਕਹੋ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਕਾਈ ਕਹਿੰਦੇ ਨੇ ਕਾਲਖ ਜਿਹੜੀ ਅੰਦਰ ਜੰਮੀ ਹੈ ਭਰਮ ਦੀ। ਉਹ ਆਪਾ ਚੀਨੇ ਤੋਂ ਬਿਨਾ, ਆਪਾ ਚੀਨਣ ਤੋਂ ਬਿਨਾ, ਆਪਾ ਚੀਨਣਾ ਮਤਲਬ ਆਪਣੇ ਆਪੇ ਦੇ ਬਚਨ ਸੁਣਨੇ ਮਹਾਂਪੁਰਸ਼ਾਂ ਤੋਂ, ਅਸੀਂ ਹੈ ਕੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਹ ਟਿਕ ਜਾਵੇ, ਇਹ ਨਿਰਮਲ ਹੋ ਜਾਵੇ। ਜਿਵੇਂ ਬਾਲਟੀ 'ਚ ਪਾਣੀ, ਗੰਦਾ ਪਾਣੀ ਹੋਵੇ ਗਾਰੇ ਵਾਲਾ, ਆਪਾਂ ਪੀ ਨਹੀਂ ਸਕਦੇ, ਪਰ ਉਸ ਬਾਲਟੀ ਨੂੰ ਟਿਕਾ ਦਈਏ, ਹਿਲਾਈਏ ਨਾ 10-12 ਘੰਟੇ, ਸਾਰਾ ਗਾਰਾ ਥੱਲੇ ਵਹਿ ਜਾਏਗਾ ਤੇ ਉਹ ਪਾਣੀ ਉੱਪਰੋਂ ਸਾਫ਼ ਹੋ ਜਾਏਗਾ, ਪੀ ਸਕਦੇ ਹਾਂ। ਉਹ ਕਿਉਂ ਸਾਫ਼ ਹੋ ਗਿਆ? ਉਹ ਟਿਕ ਗਿਆ, ਹਿੱਲਣੋਂ ਬੰਦ ਹੋ ਗਿਆ। ਤੇ ਸਾਡਾ ਮਨ ਇਹ ਚਲੰਤ ਹੈ, ਇਹ ਟਿਕਦਾ ਨਹੀਂ ਹੈ। ਜੇ ਇਹ ਟਿਕ ਜਾਵੇ, ਜੇ ਇਹ ਨਿਹਚਲ ਹੋ ਜਾਵੇ, ਜਿਹੜਾ ਪਰਮੇਸ਼ਰ ਨਿਹਚਲ ਹੈ। ਹੁਣ ਆਪਾਂ ਪੜ੍ਹਦੇ ਹਾਂ, ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਕਹਿੰਦੇ ਰੱਬ ਨਾਲ ਰਿਹਾ ਕਰ, ਹਰੀ ਨਾਲ ਰਿਹਾ ਕਰ। ਕਿਵੇਂ ਰਹੇ? ਹਰੀ ਨਿਹਚਲ ਹੈ, ਹਰੀ ਅਚਲ ਹੈ, ਹਰੀ ਸਥਿਰ ਹੈ, ਤੇ ਇਹ ਵੀ ਸਥਿਰ ਹੋ ਜਾਵੇ ਤਾਂ ਨਾਲ ਰਹੂਗਾ ਨਾ। ਇਹ ਭੱਜਿਆ ਫਿਰਦਾ ਹੈ। ਹਰੀ ਜਿਹੜਾ ਹੈ ਉਹ ਅਚਲ ਹੈ, ਪਰਮੇਸ਼ਰ ਅਚਲ ਹੈ, ਵਾਹਿਗੁਰੂ ਅਚਲ ਹੈ, ਉਹ ਸਥਿਰ ਹੈ, ਉਹ ਟਿਕਿਆ ਹੋਇਆ ਹੈ। ਤੇ ਮਨ ਨੇ ਜੇ ਉਹਦੇ ਨਾਲ ਰਹਿਣਾ ਹੈ ਤਾਂ ਮਨ ਨੂੰ ਵੀ ਅਚਲ ਬਣਨਾ ਪਏਗਾ, ਮਨ ਨੂੰ ਵੀ ਸਥਿਰ ਹੋਣਾ ਪਏਗਾ। ਮਨ ਮਤਲਬ ਸਾਡਾ ਆਪਣਾ ਮਨ ਚ ਬੁੱਧੀ ਵੀ ਆ ਗਈ, ਚਿੱਤ ਵੀ ਆ ਗਿਆ, ਮੈਂ ਭਾਵ ਵੀ ਆ ਗਿਆ, ਫੁਰਨੇ ਵੀ ਆ ਗਏ, ਸਭ ਨੂੰ ਸ਼ਾਂਤ ਹੋਣਾ ਪਏਗਾ। ਉਹ ਸ਼ਾਂਤ ਹੋਏਗਾ ਇਹ ਸੰਗਤ ਜਾ ਕੇ ਮਹਾਂਪੁਰਸ਼ਾਂ ਦੀ, ਉੱਥੋਂ ਜੁਗਤੀ ਮਿਲੇਗੀ ਇਹਨੂੰ ਨਾਮ ਦੀ। ਤਾਂ ਜੋ ਮੈਂ ਪੁੱਛਿਆ ਸੀ ਉਹਨੂੰ ਕਿ ਨਾਮ ਕੀ ਹੈ, ਉਹ ਚੁੱਪ ਕਰ ਗਏ। ਨਾਮ ਹੈ ਜੋ ਸਥਿਰ ਹੈ ਪਿਆਰਿਓ, ਨਾਮ ਜੋ ਹੈ ਉਹ ਅੰਦਰ ਬਾਹਰ ਸਾਡੇ ਪਰਿਪੂਰਨ, ਬਿਲਕੁਲ ਜਿਹਨੂੰ ਕਹਿੰਦੇ ਨੇ ਭਰਪੂਰ।
ਉਹ ਪਰਮ ਅਵੇਅਰ ਪੂਰਨ ਜਾਗਰਤ ਅਵਸਥਾ ਹੈ ਨਾਮ, ਨਾਮ ਦਾ ਮੰਡਲ। ਉਹ ਅਚਲ ਹੈ, ਹਰ ਥਾਂ ਤੇ ਹੈ। ਜੋ ਸਾਨੂੰ ਉਹਦੇ ਉੱਤੇ ਭਰੋਸਾ ਆ ਗਿਆ, ਉਹਦੀ ਅਸੀਂ ਗੱਲ ਕਰਾਂਗੇ ਕਿ ਉਹ ਸਾਡੇ ਅੰਗ ਸੰਗ ਹੈ, ਵੇਖਦਾ ਹੈ, ਸੁਣਦਾ ਹੈ, ਸਭ ਜਾਣਦਾ ਹੈ, ਕਰਤਾ ਹੈ, ਆਨੰਦਮਈ ਹੈ, ਸੱਤ ਹੈ, ਸੱਚ ਹੈ। ਐਸੀ ਭਾਵਨਾ ਬਣਾ ਕੇ ਰੱਖਾਂਗੇ, ਮਨ ਸ਼ੁੱਧ ਹੋ ਜਾਏਗਾ, ਮਨ ਟਿਕ ਜਾਏਗਾ। ਜਿਉਂ ਹੀ ਇਹ ਨਿਰਮਲ ਹੋਇਆ, ਜਿਉਂ ਹੀ ਇਹ ਟਿਕਿਆ ਤੇ ਤਿਉਂ ਹੀ ਨਿਰਮਲ ਹੋਇਆ, ਜਿਉਂ ਹੀ ਨਿਰਮਲ ਹੋਇਆ, ਤਿਉਂ ਹੀ ਇਹਨੂੰ ਵਿੱਚ ਆਪਣਾ ਆਪਾ ਮਹਿਸੂਸ ਹੋ ਜਾਏਗਾ। ਸਤ ਆਨੰਦਮਈ ਸ਼ਾਂਤਮਈ ਹਰ ਦਰਸ਼ਨ ਸਾਂਤ ਸਰੀਰ, ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸਾਂਤ ਸਰੀਰ। ਇਹ ਐਨ ਸ਼ਾਂਤ ਹੋ ਜਾਏਗਾ, ਇਹਦੇ ਉੱਤੇ ਕੋਈ ਅਸਰ ਨਹੀਂ ਕਰੇਗੀ। ਜਿਹਨੂੰ ਕਹਿੰਦਾ ਸੰਸਾਰ, ਇਹ ਕਹੇਗਾ ਸੰਸਾਰ ਤਾਂ ਹੈ ਹੀ ਨਹੀਂ, ਨਾ ਇੱਥੇ ਕੋਈ ਮਾਇਆ ਹੈ, ਨਾ ਸੰਸਾਰ ਹੈ, ਨਾ ਜਗਤ ਹੈ। ਇਹ ਤਾਂ ਮੈਨੂੰ ਭਰਮ ਸੀ ਕਿ ਇਹ ਸੱਪ ਹੈ, ਇਹ ਤਾਂ ਰੱਸੀ ਹੈ, ਕੁਛ ਨਹੀਂ ਕਰਦੀ ਇਹ ਤਾਂ। ਸੋ ਪਿਆਰਿਓ, ਇਹ ਜੋ ਸਾਨੂੰ ਦਿਸਦਾ ਹੈ ਆਕਾਰ, ਇਹਨੂੰ ਅਸੀਂ ਜੇ ਸੰਸਾਰ ਕਹਾਂਗੇ ਤਾਂ ਦੁੱਖ ਹੈ। ਜੇ ਇਹਨੂੰ ਅਸੀਂ ਇਹ ਹਰ ਕਾ ਰੂਪ ਕਹਾਂਗੇ, ਪਰਮੇਸ਼ਰ ਇੱਕ ਤੋਂ ਅਨੇਕ ਹੋਇਆ ਹੈ, ਖੇਲ ਖੇਲ, ਉਹ ਖੇਲ ਖੇਲ ਰਿਹਾ ਹੈ। ਜੇ ਇੱਥੇ ਆ ਜਾਵਾਂਗੇ ਤਾਂ ਭਰਮ ਦੂਰ ਹੈ। ਸੋ ਪਿਆਰਿਓ, ਗੁਰੂ ਵਾਲੇ ਬਣੋ, ਚਾਹੇ ਤੁਸੀਂ ਕਿਸੇ ਧਰਮ 'ਚ ਬਣ ਜਾਵੋ, ਉਥੋਂ ਅੱਛਾ ਗਿਆਨ ਲਿਵੋ। ਇਸਲਾਮ ਵਿੱਚ ਵੀ ਉਸ ਅਵਸਥਾ ਵਾਲੇ ਹੈਗੇ, ਸਨਾਤਨ ਵਿੱਚ ਵੀ ਉਸ ਅਵਸਥਾ ਵਾਲੇ ਹੈਗੇ ਐ, ਕ੍ਰਿਸਚਨਾਂ ਵਿੱਚ ਵੀ ਉਸ ਅਵਸਥਾ ਵਾਲੇ ਹੈਗੇ ਐ, ਤੇ ਸਿੱਖ ਧਰਮ ਵਿੱਚ ਤਾਂ ਬਾਹਲੇ ਨੇ ਹੈਗੇ ਉਸ ਅਵਸਥਾ ਤੇ ਪਹੁੰਚੇ ਹੋਏ। ਤਾਂ ਉਹ ਐਸੀ ਅਵਸਥਾ ਵਾਲਿਆਂ ਦੇ ਵਚਨ, ਉਹਨਾਂ ਦੀ ਸੰਗਤ ਹੀ ਇਹ ਭਰਮ ਦੂਰ ਕਰ ਸਕਦੀ ਹੈ। ਨਹੀਂ ਤਾਂ ਇਹ ਪਦਾਰਥ ਚ ਲੱਗ ਕੇ ਇਹਦਾ ਭਰਮ ਹੋਰ ਗੂੜ੍ਹਾ ਹੋ ਰਿਹਾ ਹੈ, ਦਿਨ ਰਾਤ ਇਹਦਾ ਸਫ਼ਰ ਹੋਰ ਲੰਮਾ ਹੋ ਰਿਹਾ ਹੈ, ਹੋਰ ਗਲਤ ਪਾਸੇ ਨੂੰ ਜਾ ਰਿਹਾ ਹੈ। ਇਹਦਾ ਭਰਮ ਹੋਰ ਗੂੜ੍ਹਾ ਹੋਣ ਕਰਕੇ ਹੋਰ ਦੁਖੀ ਹੋ ਰਿਹਾ ਹੈ ਤੇ ਹੋਰ ਪਾਪ ਕਰ ਰਿਹਾ ਹੈ। ਇਸ ਕਰਕੇ ਇਹ ਤੋਂ ਛੇਤੀ ਛੇਤੀ ਵਾਪਸ ਆਉਣ ਵਾਸਤੇ ਇਹ ਗੁਰੂ ਵਾਲਾ ਬਣੇ ਤੇ ਗੁਰਬਾਣੀ ਨੂੰ, ਗੁਰੂ ਦੇ ਬਚਨਾਂ ਨੂੰ, ਸੱਤ ਬਚਨਾਂ ਨੂੰ ਪਿਆਰ ਨਾਲ ਆਪਣੇ ਹਿਰਦੇ 'ਚ ਵਸਾ ਲਵੇ। ਇਹੀ ਪਿਆਰਿਓ ਮਾਰਗ ਹੈ ਸੁੱਖ ਦਾ, ਆਨੰਦ ਦਾ, ਹੋਰ ਕੋਈ ਮਾਰਗ ਨਹੀਂ ਹੈ, ਨਹੀਂ ਤਾਂ ਦੁੱਖ ਹੀ ਦੁੱਖ ਨੇ। ਜਦੋਂ ਇਹਨੇ ਇੱਥੇ ਦੁੱਖ ਭੋਗਣੇ ਤਾਂ ਅੱਗੇ ਵੀ ਦੁੱਖ ਹੀ ਭੋਗੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਸੱਤ ਨਾਲ ਜੁੜੋ, ਨਾਮ ਨਾਲ ਜੁੜੀਏ, ਭਰਮ ਦੂਰ ਕਰੀਏ, ਗੁਰੂ ਅੱਗੇ ਬੇਨਤੀ ਕਰੀਏ, ਮਹਾਰਾਜ ਕਰੋ ਕਿਰਪਾ, ਭਰਮ ਦੂਰ ਕਰੋ, ਮੈਂ ਸੁਮਤ ਦੇਹੋ ਸਮਝਾਏ। ਮੇਰਾ ਭਰਮ ਦੂਰ ਕਰਕੇ ਮੈਨੂੰ ਸੁਮਤ ਦੇ ਕੇ ਮੈਨੂੰ ਸਮਝਾ ਦਿਓ ਸੱਚ ਦੀ ਗੱਲ। ਭੁੱਲਾਂ ਚੁੱਕਾਂ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।